ਜੀ ਪਹਿਲਾਂ ਮੈਂ ਤੁਹਾਨੂੰ ਇਸ ਇਨਸੀਡੈਂਟ ਬਾਰੇ ਬਰੀਫ ਕਰਨਾ ਚਾਹੁੰਦਾ ਕਿ ਕੱਲ ਸ਼ਾਮ ਤਕਰੀਬਨ 7 ਵਜੇ ਭੰਡਾਰੀ ਮੁਹੱਲੇ ਦੇ ਅੰਦਰ ਪਰਮੇਸ਼ ਨਾਇਰ ਜੀ ਜੋ ਕਿ ਸ਼ਿਵ ਸੇਨਾ ਬਾਲ ਠakre ਜਿਹੜਾ ਪਾਰਟੀ ਹੈ ਉਹਦੇ ਨੇਤਾ ਨੇ ਉਹਨਾਂ ਦੇ ਉੱਤੇ ਦੋ ਵਿਅਕਤੀਆਂ ਦੇ ਵੱਲੋਂ ਅਟੈਕ ਕੀਤਾ ਗਿਆ ਜਦੋਂ ਇਹ ਆਪਣੇ ਉੱਥੇ ਜਾਣਕਾਰ ਨੂੰ ਮਿਲਣ ਜਾ ਰਹੇ ਸੀ ਉਦੋਂ ਇਹ ਦੋ ਵਿਅਕਤੀਆਂ ਨੇ ਇਹਦੇ ਉੱਤੇ ਤੇਜ਼ ਦੌਰ ਹਥਿਆਰ ਦੇ ਨਾਲ ਅਟੈਕ ਕਰ ਦਿੱਤਾ ਤੇ ਤੁਰੰਤ ਇਸ ਇਨਸੀਡੈਂਟ ਨੂੰ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਇਆ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਮਾਨਯੋਗ ਡੀਆਈਜੀ ਬਾਰਡਰ ਰੇਂਜ ਸੰਦੀਪ ਕੋਇਲ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਬਟਾਲਾ ਸਹਿਲ ਕਾਸਿਮ ਜੀ ਉਹਨਾਂ ਵੱਲੋਂ ਇਸ ਇਨਸੀਡੈਂਟ ਨੂੰ ਬਹੁਤ ਹੀ ਸੰਜੀਦਗੀ ਦੇ ਨਾਲ ਲੈਂਦਿਆਂ ਹੋਇਆ ਤੁਰੰਤ ਉੱਥੇ ਮੌਕੇ ਦੇ ਉੱਤੇ ਪੁਲਿਸ ਪਾਰਟੀ ਭੇਜੀ ਗਈ ਪੁਲਿਸ ਪਾਰਟੀ ਵੱਲੋਂ ਪਰਮੇਸ਼ ਨਗਰਜੀ ਦਾ ਜਿਹੜੀ ਸਟੇਟਮੈਂਟ ਹੈ ਉਹਨਾਂ ਦੀ ਰਿਕਾਰਡ ਕੀਤੀ ਗਈ ਤੇ ਮੁਤਾਬਕ ਉਹਨਾਂ ਦੀ ਸਟੇਟਮੈਂਟ ਅਸੀਂ ਤੁਰੰਤ ਐਫ ਆਈ ਆਰ ਨੰਬਰ 201 ਡੇਟਿਡ 1 ਨਵੰਬਰ 2025 ਅੰਡਰ ਸੈਕਸ਼ਨ 115 2 118 1 35 ਤੇ 352 2 ਬੀ ਐਨ ਐਸ ਜਿਹੜੀ ਹੈ ਉਹ ਰਜਿਸਟਰ ਕਰਦੀ ਉਹ ਪੁਲਿਸ ਟੀਮਸ ਬਣਾਈਆਂ ਗਈਆਂ ਸਿਟੀ ਬਟਾਲਾ ਨੇ ਆਪਣੀਆਂ ਸਪੈਸ਼ਲ ਟੀਮ ਸਾਰੀ ਰਾਤ ਬਾਹਰ ਰੱਖਿਆ ਤੇ ਮੈਂ ਦੱਸਣਾ ਚਾਹੁੰਦਾ ਕਿ 12 ਘੰਟੇ ਦੇ ਅੰਦਰ ਅੰਦਰ ਹੀ ਅਸੀਂ ਇਹ ਜਿਹੜੇ ਦੋਨੋਂ ਦੋਸ਼ੀ ਸੀਗੇ ਰਜੀਵ ਕੁਮਾਰ ਏਲੀਅਸ ਬਾਬਾ ਤੇ ਅਸ਼ੋਕ ਕੁਮਾਰ ਏਲੀਅਸ ਫੁਕੀ ਜਿਨ੍ਹਾਂ ਨੇ ਰਮੇਸ਼ ਨੀਰਜੀ ਤੇ ਅਟੈਕ ਕੀਤਾ ਸੀਗਾ ਇਹ ਦੋਨੋਂ ਪੰਡਾਰੀ ਮੋਹੱਲੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅੱਜ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਜਿਹੜੀ ਤਫ਼ਤੀਸ਼ ਅਗਿਵਦਾਵਾਂਗੇ ਜੀ ਇਨਵੈਸਟੀਗੇਸ਼ਨ ਚ ਕੀ ਸਮਝ ਆਇਆ ਜੀ ਟਾਰਗੇਟ ਕਿਲੀ ਨੱਕ ਜਾਂ ਇਹ ਨਸ਼ੇ ਵੇਚਦੇ ਨੇ ਜਾਂ ਕਰਦੇ ਨੇ ਜੀ ਪ੍ਰਾਇਮਰ ਸਾਈ ਉਹਨਾਂ ਨੇ ਸਟੇਟਮੈਂਟ ਰਮੇਸ਼ ਨਾਇਰ ਜੀ ਨੇ ਜੋ ਦਿੱਤੀ ਅਸੀਂ ਉਹਨੂੰ ਰਿਕਾਰਡ ਕਰ ਲਿਆ ਤੇ ਹੁਣ ਅਸੀਂ ਇਹ ਜਿਹੜੇ ਦੋਸ਼ੀ ਅਰੈਸਟ ਕਰ ਲਏ ਨੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਰਿਮਾਂਡ ਲੈ ਕੇ ਜਿਹੜੀ ਇਹਨਾਂ ਦੀ ਸਟੇਟਮੈਂਟ ਹੈ ਉਹਨੂੰ ਅਸੀਂ ਵੈਰੀਫਾਈ ਕਰਕੇ ਤੇ ਇਹਨੂੰ ਸਾਰੀ ਜਿਹੜੀ ਕਹਾਣੀ ਹੈ ਸਾਰੀ ਜਿਹੜੀ ਗੁੱਥੀ ਹੈ ਉਹਨੂੰ ਸੁਲਝਾਵਾਂਗੇ ਸੋ ਇਸ ਤਰੀਕੇ ਨਾਲ ਇਹਨੂੰ ਤਫ਼ਤੀਸ਼ ਵਿਧਾਈ ਜਾਏਗੀ ਧੰਨਵਾਦ